Welcome to Khanna News Live. ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਲੰਘੀ 13 ਨਵੰਬਰ ਨੂੰ ਪਿੰਡ ਆਲਮਪੁਰ ਦੇ ਸੂਏ ਕੋਲ ਪਿੰਡ ਹੁਸੈਨਪੁਰ ਦੇ ਸੁਖਦੇਵ ਸਿੰਘ ਦੀ ਲਾਸ਼ ਮਿਲੀ ਸੀ, ਜਿਸ ਦੀ ਜਾਂਚ ਕਰਦੇ ਹੋਏ ਬਸੀ ਪਠਾਣਾ ਦੀ ਪੁਲਿਸ ਵੱਲੋਂ ਮ੍ਰਿਤਕ ਸੁਖਦੇਵ ਸਿੰਘ ਦੀ ਪਤਨੀ ਕੁਲਦੀਪ ਕੌਰ ਅਤੇ ਗੁਰਪ੍ਰੀਤ ਸਿੰਘ, ਹਰਜਤ ਸਿੰਘ ਵਾਸੀ ਪਿੰਡ ਭੋਜੇ ਮਾਜਰਾ, ਥਾਣਾ ਚਮਕੌਰ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਬਸੀ ਪਠਾਣਾ ਦੇ ਡੀਐਸਪੀ ਰਾਜਕੁਮਾਰ ਨੇ ਦੱਸਿਆ ਕਿ ਪਿੰਡ ਹੁਸੈਨਪੁਰਾ ਦੇ ਕੁਲਵਿੰਦਰ ਸਿੰਘ ਨੇ ਥਾਣਾ ਬਸੀ ਪਠਾਣਾ ਪੁਲਿਸ ਕੋਲ ਕਥਿਤ ਆਰੋਪੀਆਂ ਗੁਰਪ੍ਰੀਤ ਸਿੰਘ, ਹਰਜਤ ਸਿੰਘ ਵਾਸੀ ਪਿੰਡ ਭੋਜੇ ਮਾਜਰਾ, ਥਾਣਾ ਚਮਕੌਰ ਸਾਹਿਬ ਅਤੇ ਆਪਣੀ ਭਰਜਾਈ ਕੁਲਦੀਪ ਕੌਰ ਖਿਲਾਫ ਦਰਜ ਕਰਵਾਏ ਬਿਆਨ ਵਿੱਚ ਦੱਸਿਆ ਕਿ ਉਸ ਦਾ ਭਰਾ ਆਪਣੀ ਪਤਨੀ ਕੁਲਦੀਪ ਕੌਰ ਅਤੇ ਦੋ ਬੇਟੀਆਂ ਨਾਲ ਵੱਖਰੇ ਘਰ ਵਿੱਚ ਰਹਿੰਦਾ ਸੀ। ਕੁਲਦੀਪ ਕੌਰ ਦੇ ਮਾੜੇ ਚਾਲ ਚੱਲਣ ਕਾਰਨ ਉਸ ਦੇ ਗੁਰਪ੍ਰੀਤ ਸਿੰਘ ਨਾਲ ਨਾਜਾਇਜ਼ ਸਬੰਧ ਸਨ, ਜੋ ਕਿ ਕੁਝ ਸਮਾਂ ਪਹਿਲਾਂ ਉਸ ਨਾਲ ਚਲੀ ਗਈ ਸੀ ਅਤੇ ਬਾਅਦ ਵਿੱਚ ਵਾਪਸ ਆ ਗਈ ਸੀ। ਉਸਨੇ ਅੱਗੇ ਦੱਸਿਆ ਕਿ ਉਸ ਦਾ ਭਰਾ ਸੁਖਦੇਵ ਸਿੰਘ ਕਥਿਤ ਆਰੋਪੀਆਂ ਗੁਰਪ੍ਰੀਤ ਸਿੰਘ ਅਤੇ ਹਰਜਤ ਸਿੰਘ ਨੂੰ ਆਪਣੇ ਘਰ ਵਿੱਚ ਆਉਣ ਤੋਂ ਰੋਕਦਾ ਸੀ। ਉਸਨੇ ਪੁਲਿਸ ਨੂੰ ਦੱਸਿਆ ਕਿ 13 ਨਵੰਬਰ ਨੂੰ ਤੜਕੇ ਸਵੇਰੇ 1 ਵਜੇ ਦੇ ਕਰੀਬ ਕਥਿਤ ਆਰੋਪੀ ਗੁਰਪ੍ਰੀਤ ਸਿੰਘ ਅਤੇ ਹਰਜਤ ਸਿੰਘ ਉਸਦੇ ਭਰਾ ਸੁਖਦੇਵ ਸਿੰਘ ਦੇ ਘਰ ਆਏ ਸਨ, ਜਿਨ੍ਹਾਂ ਉਸਦੀ ਭਰਜਾਈ ਨਾਲ ਮਿਲ ਕੇ ਉਸਦੇ ਭਰਾ ਸੁਖਦੇਵ ਸਿੰਘ ਦਾ ਕਤਲ ਕਰ ਦਿੱਤਾ ਅਤੇ ਉਸ ਦੀ ਲਾਸ਼ ਨੂੰ ਮਿਲ ਕੇ ਪਿੰਡ ਆਲਮਪੁਰ ਦੇ ਰਜਵਾਹੇ ਕੋਲ ਖਤਾਨਾ ਵਿੱਚ ਸੁੱਟ ਦਿੱਤਾ। ਪੁਲਿਸ ਵੱਲੋਂ ਕਥਿਤ ਆਰੋਪੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦੀ ਰਿਮਾਂਡ ਹਾਸਲ ਕਰ ਲਈ ਹੈ।
ਮਾਮਲਾ ਜਿਹੜੇ ਅਰੈਸਟ ਕੀਤੇ?
ਹਾਂਜੀ, 13 ਤਰੀਕ ਨੂੰ ਸਾਡੇ ਕੋਲ ਕੁਲਵਿੰਦਰ ਸਿੰਘ ਵਾਸੀ ਹੁਸੈਨਪੁਰਾ ਨੇ ਬਿਆਨ ਦਰਜ ਕਰਾਇਆ ਸੀ ਕਿ ਉਹਦਾ ਭਰਾ ਸੁਖਦੇਵ ਸਿੰਘ ਆਪਣੇ ਪਤਨੀ ਤੇ ਦੋ ਬੱਚਿਆਂ ਸਮੇਤ ਵੱਖਰੇ ਘਰ 'ਚ ਰਹਿੰਦਾ ਹੈ ਤੇ 13 ਤਰੀਕ ਨੂੰ ਤੜਕੇ ਕਰੀਬ 1 ਵਜੇ ਉਸ ਦੀ ਪਤਨੀ ਕੁਲਦੀਪ ਕੌਰ, ਜਿਹਦੇ ਕਿ ਗੁਰਪ੍ਰੀਤ ਸਿੰਘ ਵਾਸੀ ਭੋਜੇ ਮਾਜਰਾ, ਥਾਣਾ ਚਮਕੌਰ ਸਾਹਿਬ ਨਾਲ ਰਿਲੇਸ਼ਨ ਸੀ, ਗੁਰਪ੍ਰੀਤ ਸਿੰਘ ਤੇ ਉਹਦੇ ਭਰਾ ਹਰਜਸਪ੍ਰੀਤ
ਜੀ, ਜੀ, ਠੀਕ।
ਨਾਲ ਮਿਲ ਕੇ ਉਹਦਾ ਕਤਲ ਕਰ ਦਿੱਤਾ, ਉਹਦੇ ਭਰਾ ਸੁਖਦੇਵ ਸਿੰਘ ਦਾ। ਤੇ ਉਹਦੀ ਜਿਹੜੀ ਡੈੱਡ ਬੋਡੀ ਹੈ ਸੁਖਦੇਵ ਸਿੰਘ ਦੀ, ਉਹਨਾਂ ਨੇ ਮੋਟਰਸਾਈਕਲ ਤੇ ਸੁਖਦੇਵ ਸਿੰਘ ਦੇ ਤੇ ਲੱਦ ਕੇ ਪੁਲ ਸੂਆ ਆਲਮਪੁਰ ਕੋਲ ਖਤਾਨਾ ਸੁੱਟ ਦਿੱਤੀ ਹੈ, ਜਿਸ ਤੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਰਵਜੋਤ ਗਰੇਵਾਲ ਐਸਪੀਡੀ ਸਾਹਿਬ, ਉਹਨਾਂ ਦੇ ਡਾਇਰੈਕਸ਼ਨਸ ਤੇ ਤਫਤੀਸ਼ ਅੱਗੇ ਵਧਾਈ ਗਈ ਤੇ ਮੁਕੱਦਮੇ ਦੇ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਗੇ ਬਾਕੀ ਤਫਤੀਸ਼ ਜਾਰੀ ਹੈ।
ਕੀ ਕਾਰਨ ਰਿਹਾ ਮਾਰਨ ਦਾ ਇਹਨਾਂ ਨੂੰ?
ਇਹਨਾਂ ਦੇ ਬਿਆਨ ਮੁਤਾਬਕ ਮਦਈ ਦੇ ਤੇ ਤਫਤੀਸ਼ ਮੁਤਾਬਕ ਜਿਹੜੇ ਕੁਲਦੀਪ ਕੌਰ ਹੈ ਮ੍ਰਿਤਕ ਦੀ ਵਾਈਫ, ਉਹਦੇ ਗੁਰਪ੍ਰੀਤ ਸਿੰਘ ਨਾਲ ਰਿਲੇਸ਼ਨ ਸੀ।
ਕਿੰਨੇ ਕੁ ਸਮਾਂ?
ਤੇ ਜਿਹੜੇ ਇਹਦਾ ਹਸਬੈਂਡ ਸੀ ਸੁਖਦੇਵ ਸਿੰਘ, ਉਹਨੂੰ ਰੋਕਦਾ ਸੀਗਾ, ਉਹਨਾਂ ਦੇ ਘਰ ਵੀ ਆਉਣ ਜਾਣ ਸੀ ਇਹਨਾਂ ਦੇ, ਰੋਕਦਾ ਸੀ, ਇਸ ਕਰਕੇ ਇਹਨਾਂ ਨੇ ਰਲ ਕੇ।
ਕਿੰਨੇ ਕੁ ਸਮਾਂ ਪਹਿਲਾਂ ਦੇ ਰਿਲੇਸ਼ਨਸ਼ਿਪ ਬਣੇ ਹੋਏ ਆ ਇਹ ਸਾਹਮਣੇ ਕੁਝ?
ਹਾਂਜੀ, ਇਹ ਗੱਲ ਤਫਤੀਸ਼ ਚੱਲ ਰਹੀ ਹੈ ਇਹਦੀ।
ਕਿਹਦੇ ਨਾਲ ਮਾਰਿਆ ਗਿਆ ਇਸ ਬੰਦੇ ਨੂੰ, ਸੁਖਦੇਵ ਸਿੰਘ?
ਇਹਨਾਂ ਨੇ ਇਹਨੂੰ ਇਹਦੇ ਨਾਲ ਸਿਰਹਾਣੇ ਨਾਲ ਇਹਦਾ ਮੂੰਹ ਦੱਬਿਆ, ਨੱਕ ਦੱਬਿਆ ਤੇ ਇਹਦਾ ਸਾਹ ਘੁੱਟਿਆ ਤੇ ਬੇਸਬਾਲ ਬੈਟਾਂ ਨਾਲ ਵੀ ਇਹਦੇ ਸਿਰ 'ਚ ਵਾਰ ਕੀਤਾ।
ਤੇ ਸਰ, ਕੋਈ ਹੋਰ ਵੀ ਇਹਨਾਂ ਦੇ ਖਿਲਾਫ ਹੈਗੇ ਮੁਕੱਦਮੇ ਦਰਜ?
ਹਾਂਜੀ, ਜਿਹੜਾ ਹਰਜਸਪ੍ਰੀਤ ਹੈ, ਇਹਦੇ ਖਿਲਾਫ ਦੋ ਮੁਕੱਦਮੇ ਸਾਡੇ ਸਾਹਮਣੇ ਆਏ ਨੇ, ਇਹ ਪਹਿਲਾਂ ਦਰਜ ਨੇ ਜੀ, ਜੇਲ੍ਹ 'ਚ ਵੀ ਰਿਹਾ।
ਬਰਾਮਦੀ ਵਗੈਰਾ ਵੀ ਹੋਈ ਹੈ, ਸਰਾਣਾ ਵਗੈਰਾ?
ਹਾਂਜੀ, ਸਿਰਹਾਣੇ ਦੀ ਬਰਾਮਦਗੀ ਕਰ ਲਈ ਗਈ ਹੈ ਮੌਕੇ ਤੋਂ। ਬਾਕੀ ਜਿਹੜੀ ਹੈ ਹੁਣ ਇਹਨਾਂ ਦਾ ਰਿਮਾਂਡ ਲਿਆ ਜਾਊਗਾ, ਜੇ ਪੇਸ਼ ਅਦਾਲਤ ਕੀਤੇ ਜਾਣਗੇ ਤੇ ਹੋਰ ਇਹਦੇ ਵਿੱਚ ਬਰਾਮਦਗੀ ਬਾਕੀ ਜਿਹੜੀ ਕੀਤੀ ਜਾਊਗੀ।
ਜਿਹੜੀ ਲੇਡੀਜ਼ ਹੈ, ਇਸ ਦੀ ਫਸਟ ਮੈਰਿਜ ਹੈ, ਸੈਕੰਡ ਮੈਰਿਜ ਇਸ ਨਾਲ?
ਸਾਡੇ ਤਫਤੀਸ਼ 'ਚ ਅਜੇ ਸੈਕੰਡ ਮੈਰਿਜ ਵਾਲੀ ਗੱਲ ਨਹੀਂ ਸਾਹਮਣੇ ਆਈ ਤੇ ਬਾਕੀ ਤਫਤੀਸ਼ 'ਚ ਅੱਗੇ ਗੱਲ ਪਤਾ ਲੱਗ।
ਠੀਕ।
ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।